ਕਿੱਥੇ ਲੱਗੀ ਐ? ਅੱਛਾ, ਉੱਥੇ। ਠੀਕ ਹੈ, ਫਿਰ ਤਾਂ ਦੋ ਚਾਰ ਮੈਂ ਵੀ ਲੈ ਆਉਂਗੀ। ਚਲ ਠੀਕ ਹੈ, ਹੁਣ ਤੂੰ ਫੋਨ ਰੱਖ। ਮੈਂ ਕਿਹਾ ਸੁਣਿਓ ਜੀ।
ਉਹ ਤੂੰ ਬਾਤ ਸੁਣਾ ਲਈ ਆਪਣੀ, ਮੈਨੂੰ ਨਾਸ਼ਤਾ ਪਾਣੀ ਲਿਆ ਦੇ, ਮੈਂ ਕੰਮ ਤੇ ਜਾਣਾ।
ਲੈ, ਨਾਸ਼ਤਾ ਕੀ ਭੱਜਿਆ ਜਾਂਦਾ? ਪਹਿਲਾਂ ਮੇਰੀ ਗੱਲ ਸੁਣ ਲਓ, ਪਤਾ ਕਿੰਨੀ ਜ਼ਰੂਰੀ ਹੈ।
ਸੁਣਾ ਦੇ ਫਿਰ, ਜਦੋਂ ਤੇਰੇ ਦਿਮਾਗ 'ਚ ਕੋਈ ਗੱਲ ਆ ਜਾਂਦੀ ਹੈ, ਤੂੰ ਸੁਣਾਏ ਬਿਨਾਂ ਥੋੜਾ ਹੀ ਰਹਿੰਦੀ ਹੈ। ਹੁਣ ਗੁੱਸੇ ਕਿਉਂ ਹੁੰਦੀ ਐ, ਦੱਸ ਵੀ ਦੇ।
ਗੱਲ ਨਾ ਕੁਝ ਖਾਸ ਨਹੀਂ ਹੈਗੀ। ਵੈਸੇ ਮੈਂ ਐਂ ਕਹਿੰਦੀ ਸੀ, ਜੇ ਤੁਸੀਂ ਮੈਨੂੰ 3000 ਰੁਪਈਆ ਦੇ ਦਿੰਦੇ।
3000 ਰੁਪਈਆ? ਇਹ ਤੇਰੇ ਵਾਸਤੇ ਕੋਈ ਖਾਸ ਗੱਲ ਨਹੀਂ। ਵੈਸੇ ਤੂੰ ਕਰਨੇ ਕੀ ਹੈ?
ਉਹ ਬਾਜ਼ਾਰ 'ਚ ਨਾ ਸੂਟਾਂ ਦੀ ਸੇਲ ਲੱਗੀ ਹੈ, ਡਿਸਕਾਊਂਟ ਵੀ ਨਾ ਬਹੁਤ ਤਕੜਾ ਹੈਗਾ।
ਅੱਛਾ, ਤਾਂ 3000 ਰੁਪਈਏ ਲੈ ਕੇ ਤੂੰ ਸੇਲ ਚੋਂ ਸੂਟ ਲੈ ਕੇ ਆਉਣੇ ਆ?
ਹਾਂਜੀ, ਸਹੀ ਪਕੜੇ ਐ।
ਲੱਗੀ ਐ ਸਹੀ ਪਕੜੇ ਦੀ। ਸੇਲਾਂ ਚੋਂ ਸੂਟ ਖਰੀਦ ਖਰੀਦ ਕੇ ਤੇ ਤੇਰੇ ਕੋਲ ਇੰਨੇ ਇਕੱਠੇ ਹੋਏ ਨੇ ਸੂਟ, ਤੂੰ ਚਾਹੇ ਤਾਂ ਖੁਦ ਸੇਲ ਲਗਾ ਸਕਦੀ ਐ।
ਮੈਨੂੰ ਨਾ ਤੁਹਾਡੀ ਮਜ਼ਾਕ ਕਰਨ ਦੀ ਆਦਤ ਬਿਲਕੁਲ ਪਸੰਦ ਨਹੀਂ ਹੈਗੀ। ਐਂ ਕਿਉਂ ਕਰਦੇ ਹੋ? ਆ ਦੇ ਦੇਣਾ ਮੈਨੂੰ ਸੂਟਾਂ ਵਾਸਤੇ ਪੈਸੇ।
ਨਾ, ਬਿਲਕੁਲ ਨਹੀਂ ਦੇਊਂਗਾ।
ਇਹਦਾ ਮਤਲਬ ਨਾ ਤੁਸੀਂ ਮੈਨੂੰ ਸਾਫ਼-ਸਾਫ਼ ਜਵਾਬ ਦੇ ਰਹੇ ਹੋ।
ਹਾਂ, ਬਿਲਕੁਲ ਦੇ ਰਿਹਾ ਕੋਰਾ ਜਵਾਬ। ਨਾ, ਜਾ ਕੇ ਮੈਨੂੰ ਹੁਣ ਨਾਸ਼ਤਾ ਲਿਆ ਦੇ।
ਨਾਸ਼ਤਾ ਮੈਂ ਨਹੀਂ ਬਣਾਇਆ ਨਾਸ਼ਤਾ ਨੂਸ਼ਤਾ, ਮੇਰਾ ਤਾਂ ਸਵੇਰ ਦਾ ਸਿਰ ਦੁਖੀ ਜਾਂਦਾ।
ਸੂਟ ਲੈਣ ਵਾਸਤੇ ਤਾਂ ਠੀਕ ਬੈਠੀ ਸੀ, ਹੁਣ ਐਡੀ ਛੇਤੀ ਡਰਾਮੇਬਾਜ਼ ਦਾ ਸਿਰ ਵੀ ਦੁਖਣ ਲੱਗ ਗਿਆ।
ਹਜੇ ਤਾਂ ਡਰਾਮਾ ਤੂੰ ਮੇਰਾ ਦੇਖਿਆ ਕਿੱਥੇ ਹੈ, ਡਰਾਮਾ ਤਾਂ ਹੁਣ ਮੈਂ ਕਰਕੇ ਦਿਖਾਉਂਗੀ।
ਫਿਰ ਮੈਂ ਹੁਣ ਕੀ ਖਾਊਂਗਾ?
ਮੈਨੂੰ ਕੀ ਪਤਾ, ਬਾਹਰੋਂ ਖਾ ਲਈਂ ਜਿਹੜਾ ਕੁਝ ਖਾਣਾ ਹੋਊਗਾ।
ਉਹ ਚੱਲ ਠੀਕ ਆ, ਜਿਹੜਾ ਕੁਝ ਖਾਣਾ ਹੋਊਗਾ ਬਾਹਰੋਂ ਖਾ ਲੂੰਗਾ।
ਹੁਣ ਪਤਾ ਚੱਲਿਆ, ਹੋਰ ਲੈ ਲੈ ਮੇਰੇ ਨਾਲ ਪੰਗੇ। ਐਵੇਂ ਕੰਜੂਸੀ ਨਾ ਵਰਤ ਬੁੱਢਿਆ, 3000 ਦੇ ਦੇ, ਸੂਟ ਲੈ ਕੇ ਆਉਣੇ ਬੁੱਢਿਆ।
ਅੱਜ ਤਾਂ ਬਾਹਲਾ ਥੱਕ ਗਏ, ਇੱਕ ਕੱਪ ਚਾਹ ਬਣਾ ਕੇ ਲਿਆ ਦੇ ਮੈਨੂੰ।
ਨਾ ਕੀ ਗੱਲ, ਦਿਖਦਾ ਨਹੀਂ ਪਿਆ? ਆਹਾ, ਮੇਰਾ ਸਿਰ ਦੁਖੀ ਜਾਂਦਾ ਹੈ। ਚਾਹ ਪੀਣੀ ਤਾਂ ਆਪੇ ਬਣਾ ਲੈ, ਨਹੀਂ ਮੇਰਾ ਇੱਕ ਕੱਪ ਬਣਾ ਲਈ।
ਓਹੋ, ਚੱਲ ਛੱਡ, ਚਾਹ ਤਾਂ ਮੈਂ ਪੀਣੀ ਨਹੀਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਤੂੰ ਇਉਂ ਦੱਸ, ਸਬਜ਼ੀ ਕਿਹੜੀ ਬਣਾਈ ਹੈ?
ਮੇਰੇ ਤਾਂ ਸਵੇਰ ਦੀ ਤਬੀਅਤ ਖਰਾਬ ਹੈ, ਮੈਂ ਨਾ ਬਣਾਈ ਸਬਜ਼ੀ ਸੁਬਜੀ। ਤੈਨੂੰ ਤਾਂ ਰੋਟੀਆਂ ਠੂਸਣ ਦੀ ਲੱਗੀ ਹੋਈ ਹੈ, ਮੇਰੀ ਤਾਂ ਕੋਈ ਫਿਕਰ ਹੀ ਨਹੀਂ ਹੈਗੀ। ਮੈਂ ਨਹੀਂ ਕੁਝ ਬਣਾਇਆ, ਬਾਹਲੀ ਭੁੱਖ ਲੱਗੀ ਤਾਂ ਰੋਟੀ ਹੋਟਲ ਤੋਂ ਲੈ ਕੇ ਖਾ ਲੈ।
ਉਹ ਤੂੰ ਠੰਡੀ ਹੋ ਜਾ, ਸ਼ਾਂਤੀ ਰੱਖ। ਮੈਂ ਦੋਨਾਂ ਵਾਸਤੇ ਰੋਟੀ ਹੋਟਲ ਤੋਂ ਹੁਣੇ ਹੀ ਮੰਗਵਾ ਲੈਣਾ ਬਸ।
ਆਹੋ, ਰੋਟੀ ਉਸੇ ਦੁਕਾਨ ਤੋਂ ਮੰਗਾਇਓ ਜਿਹਦੇ ਨਾਲ ਵਾਲੀ ਦੁਕਾਨ ਤੇ ਸੂਟਾਂ ਦੀ ਸੇਲ ਲੱਗੀ ਹੋਈ ਹੈ।
ਸਾਰਾ ਪੰਗਾ ਤਾਂ ਸੂਟਾਂ ਦੀ ਸੇਲ ਦਾ ਹੀ ਹੈ। ਸਵੇਰੇ ਨਾਸ਼ਤਾ ਨਹੀਂ ਬਣਿਆ ਤੇ ਹੁਣ ਰੋਟੀਆਂ ਨਹੀਂ ਪੱਕੀਆਂ।
ਨਾ ਕੀ ਪਰੇ ਮੂੰਹ ਕਰਕੇ ਬੁੜਬੁੜ ਕਰੀ ਜਾਂਦੇ ਹੋ?
ਉਹ ਮੈਂ ਤਾਂ ਇਹੀ ਸੋਚਦਾ ਸੀ, ਕਿਉਂ ਨਾ ਕੱਲ ਨੂੰ ਤੈਨੂੰ ਸੂਟਾਂ ਦੀ ਸੇਲ ਵਾਲੀ ਦੁਕਾਨ ਤੇ ਲੈ ਚੱਲਾਂ।
ਸੱਚੀ?
ਹਾਂ ਹਾਂ, ਹੋਰ ਕੀ, ਤੂੰ ਆਪਣੀ ਪਸੰਦ ਦੇ ਤਿੰਨ ਚਾਰ ਸੂਟ ਲੈ ਲਈਂ।
ਲੈ ਫਿਰ ਕੱਲ ਕਿਉਂ ਜਾਣਾ, ਅੱਜ ਹੀ ਚੱਲ, ਐਡਾ ਵੱਡਾ ਤਾਂ ਦਿਨ ਖੜਾ ਹੈ।
ਉਹ ਪਰ ਅੱਜ ਤਾਂ ਤੇਰੀ ਤਬੀਅਤ ਖਰਾਬ ਹੈ।
ਉਹ ਨਹੀਂ ਨਹੀਂ ਜੀ, ਹੁਣ ਤਾਂ ਮੈਨੂੰ ਠੀਕ ਲੱਗ ਰਿਹਾ, ਹੁਣ ਤਾਂ ਮੈਂ ਬਿਲਕੁਲ ਠੀਕ ਹਾਂ। ਚੱਲੀਏ ਫਿਰ?
ਉਹ ਪਹਿਲਾਂ ਇੱਕ ਕੱਪ ਚਾਹ ਤਾਂ ਬਣਾ ਦੇ।
ਚਲੋ ਚਲੋ, ਉੱਥੇ ਪੀਵਾਂਗੇ ਚਾਹ।
ਉਹ ਚਾਹ ਤਾਂ ਦੇ ਦੇ।
ਨਹੀਂ ਨਹੀਂ, ਉੱਥੇ ਪੀਵਾਂਗੇ, ਉੱਥੇ।
ਚਾਹ ਤਾਂ ਦੇ ਦੇ।
ਨਾ ਛੋਲੇ ਭਟੂਰੇ ਖਾਵਾਂਗੇ।
ਚਾਹ ਤਾਂ ਦੇ ਦੇ।
ਨਾ ਛੋਲੇ ਭਟੂਰੇ।
ਸਤਿ ਸ੍ਰੀ ਅਕਾਲ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।
ਪੇਜ ਨੂੰ ਵੀ ਫੋਲੋ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ।